ਸਭ ਤੋਂ ਪਹਿਲਾਂ ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਫਤਿਹ।
ਦੋਸਤੋ, ਮੈਂ ਦੋ ਦਰਜਨ ਤੋਂ ਉੱਤੇ ਫਿਲਮਾਂ ਦੇ ਵਿੱਚ ਕੰਮ ਕਰ ਚੁੱਕਿਆ ਵਾਂ। ਮੈਂ M H one, P T C Punjabi, Shimla channel, Jalandhar Doordarshan ਤੇ ਪੂਰੀ ਐਕਟਿੰਗ ਕਰ ਚੁੱਕਿਆ ਵਾਂ। ਵੱਡੀਆਂ ਫਿਲਮਾਂ ਵੀ ਮੈਂ ਤਰਸੇਮ ਜੱਸਲ, ਪ੍ਰਵੀਸ਼ ਵਰਮਾ, ਜੈਕੀ ਸ਼ਰੋਫ ਦੇ ਮੁੰਡੇ ਹੀਰੋਪੰਥੀ ਦੇ ਨਾਲ ਕੰਮ ਕਰ ਚੁੱਕਿਆ ਵਾਂ। ਤੇ ਫਿਲਮਾਂ ਤੇ ਸਿਆਸਤ ਦਾ ਸਾਨੂੰ ਫਰਕ ਬਹੁਤ ਨਜ਼ਰ ਆਇਆ। ਇੱਥੇ ਤਾਂ ਸਾਡਾ ਰੋਜ਼ ਹੀ ਕੋਈ ਨਾ ਕੋਈ ਪੰਗਾ ਪਿਆ ਰਹਿੰਦਾ ਵਾ, ਕਦੇ ਡੀਐਸਪੀ ਨਾਲ, ਕਦੇ ਐਸਐਸਪੀ ਨਾਲ। ਲੋਕਾਂ ਪਿੱਛੇ ਅਸੀਂ ਪੰਗੇ ਲੈਂਦੇ ਹਾਂ, ਲੋਕਾਂ ਪਿੱਛੇ ਅਸੀਂ ਮੁੱਖ ਮੰਤਰੀ ਨਾਲ ਲੜਦੇ ਹਾਂ। ਪਰ ਵੋਟਾਂ ਦੇ ਰੁਝਾਨ ਦੇਖ ਕੇ ਅਸੀਂ ਸਾਲ ਕੁ ਚੁੱਪ ਹੋ ਰਹੇ ਹਾਂ। ਅਸੀਂ ਸਾਲ ਚੁੱਪ ਹੋਵਾਂਗੇ, ਲੋਕਾਂ ਨੂੰ ਸਾਡੀ ਕਮੀ ਮਹਿਸੂਸ ਹੋਊਗੀ ਵੀ ਉਹ ਬੰਦੇ ਬੋਲਦੇ ਹੁੰਦੇ ਸੀਗੇ ਤੇ ਲੋਕਾਂ ਨੂੰ ਪਤਾ ਲੱਗੂਗਾ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਅੱਜ ਮੇਰਾ ਵੀਰ ਮੇਰੇ ਕੋਲ ਆਇਆ ਵਾ, ਇਹਨੇ ਅੱਧਾ ਘੰਟਾ ਮੇਰੇ ਤੇ ਲਾਇਆ ਵੀ ਵੀ ਆਪਾਂ ਫਿਲਮਾਂ ਦੇ ਵਿੱਚ ਆ ਜਾਈਏ ਅੱਜ। ਤੇ ਮੇਰਾ ਵੀ ਮਨ ਕਰਦਾ ਵਾ ਵੀ ਆਹ ਟੈਨਸ਼ਨ ਭਰੀ ਜ਼ਿੰਦਗੀ ਜਿਹੜੀ ਸਿਆਸਤ ਦੀ ਅਸੀਂ ਲੜਦੇ ਸੀਗੇ, ਕਿਉਂਕਿ ਜਿਹੜੇ ਫਿਲਮੀ ਕਲਾਕਾਰ ਹੁੰਦੇ ਆ ਉਹਨਾਂ ਦੇ ਵਿੱਚ ਦਿਲਾਂ ਵਿੱਚ ਪਾਪ ਨਹੀਂ ਹੁੰਦਾ, ਉਮਰ ਵੀ ਵੱਧਦੀ ਆ ਇਹਦੇ ਨਾਲ। ਕਰਾਂ ਜਦੋਂ ਅਸੀਂ ਨਵੇਂ ਨਵੇਂ ਉੱਥੇ ਚਿਹਰੇ ਦੇਖਦੇ ਆ ਤੇ ਉੱਥੇ ਸਾਡੇ ਯਾਨੀ ਕਹਿਣ ਦਾ ਭਾਵ ਬੋਦਰੇਸ਼ਨ ਵੀ ਚੱਕੀ ਜਾਂਦੀ ਆ ਤੇ ਚਾਰ ਸਾਡੇ ਪੈਸੇ ਵੀ ਆਉਂਦੇ ਆ, ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਚੱਲਦਾ ਵਾ।
ਹਿੰਮਤ ਆਉਂਦੀ ਹਿੰਮਤ ਆਉਂਦੀ ਹੈ ਜੀ। ਹੁਣ ਆਪਾਂ ਟੀਟੂ ਬਾਣੀਆ ਭਾਜੀ ਨੂੰ,
ਅਸੀਂ ਨਾ ਅਸੀਂ ਸਾਰੇ ਜਿੰਨੇ ਵੀ ਫਿਲਮਾਂ ਦੇ ਹੀਰੋ ਆ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦੇ ਆ ਵੀ ਸਾਨੂੰ ਹਾਰਿਆਂ ਨੂੰ ਹੁਣ ਤੁਹਾਡਾ ਸਹਾਰਾ ਵਾ, ਸਾਨੂੰ ਫਿਲਮਾਂ ਦੇ ਵਿੱਚ ਕੰਮ ਦਿਓ ਕਰਾ, ਪੇਮੈਂਟ ਦੀ ਕੋਈ ਗੱਲ ਨਹੀਂ, ਥੋੜ੍ਹੀ ਮੋਟੀ ਘੱਟ ਦੇ ਦਿਓ ਕਰਾ, ਸਾਨੂੰ ਜਗ੍ਹਾ ਦਿਓ। ਅਸੀਂ ਨੀਟੂ ਸ਼ਟਰਾਂ ਵਾਲਾ ਤੇ ਟੀਟੂ ਬਾਣੀਆਂ ਅਸੀਂ ਇੱਕ ਥਾਂ 'ਤੇ ਕੰਮ ਕਰਾਂਗੇ, ਅਸੀਂ ਵਧੀਆ ਕੰਮ ਕਰਾਂਗੇ ਤੇ ਵਾਅਦੇ ਕਰਦੇ ਲੋਕਾਂ ਦੇ ਮੁੱਦੇ ਵੀ ਅਸੀਂ ਚੁੱਕਦੇ ਰਵਾਂਗੇ। ਇੱਦਾਂ ਦੀ ਗੱਲਬਾਤ ਨਹੀਂ ਆ। ਤੇ ਅਸੀਂ ਬੇਨਤੀ ਕਰਨਾ ਚਾਹੁੰਦੇ ਸਾਰਿਆਂ ਨੂੰ ਵੀ ਅੱਜ ਮੈਨੂੰ ਹੌਸਲਾ।
ਹੁਣ ਤੁਹਾਡੇ ਸਾਹਮਣੇ ਬਹੁਤ ਜਲਦੀ ਟੀਟੂ ਬਾਣੀਆਂ ਤੇ ਨੀਟੂ ਸ਼ਟਰਾਂ ਦੋਨੇ ਵੱਡੀਆਂ ਫਿਲਮਾਂ ਨਜ਼ਰ ਆਉਣਗੇ। ਔਰ ਜਿਹੜਾ ਕੰਗਨਾ ਰਣਾਵਤ ਦੇ ਥੱਪੜ ਪਿਆ ਵਾ ਔਰ ਸਾਡੀ ਜਸਵਿੰਦਰ ਕੌਰ ਭੈਣ ਨੇ ਮਾਰਿਆ ਵਾ, ਅਸੀਂ ਉਹਦਾ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ, ਉਹ ਨਾਲ ਹੈ। ਪਰ ਕੀ ਪਤਾ ਕੰਗਨਾ ਰਣਾਵਤ ਦੀ ਕੋਈ ਚਾਲ ਹੋਵੇ ਮਸ਼ਹੂਰ ਹੋਣ ਵਾਸਤੇ, ਜਾਂ ਕੰਗਨਾ ਰਣਾਵਤ ਦੇ ਥੱਪੜ ਪਿਆ ਹੀ ਨਾ ਹੋਵੇ, ਕਿਉਂਕਿ ਇਹ ਲੋਕ ਬਹੁਤ ਡਰਾਮੇਬਾਜ਼ ਹੈ। ਇਹ ਨਾ ਇਹ ਫੇਮ ਚਾਹੁੰਦੇ ਹੈ। ਜਿਹੜੀ ਕੰਗਨਾ ਰਣਾਵਤ ਆ, ਇਹ ਫੇਮ ਚਾਹੁੰਦੀ ਹੈ। ਇੱਕ ਕੁੜੀ, ਸਮਝਦਾਰ ਕੁੜੀ, ਪੜ੍ਹੀ ਲਿਖੀ ਕੁੜੀ ਇੱਦਾਂ ਨਹੀਂ ਕਰ ਸਕਦੀ। ਕੋਈ ਨਾ ਕੋਈ ਗੱਲ ਵਿਚਲੀ ਹੈ ਵਾ। ਔਰ ਕੰਗਨਾ ਰਣਾਵਤ ਬਹੁਤ ਚਾਲਬਾਜ਼ ਹੈ, ਕਿਉਂਕਿ ਅੱਗੇ ਵੀ ਪੰਜਾਬੀਆਂ ਨੂੰ ਇਹਨੇ ਕਿਹਾ ਉਗਰਵਾਦੀ, ਔਰ ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਕਰ ਸਕਦਾ, ਔਰ ਜਿਹੜੇ ਮੰਨ ਲਓ ਜਾਂ ਉਹਦੀ ਇਹ ਜਿਹੜੀ ਉਹਨੇ ਗੱਲ ਕਹਿੰਦੀ ਹੈ ਕਿ ਇੰਨੇ ਇੰਨੇ ਪੈਸੇ ਵਿੱਚ ਲੋਕੀ ਵਿਕ ਜਾਂਦੇ ਆ, ਉਹਨੇ ਇੰਨੀ ਗੱਲ ਕਹੀ ਸੀਗੀ। ਜੇ ਉਹਨੂੰ ਪੁੱਛੋ ਤੇਰੀ ਮਾਂ ਹੋਵੇ ਜਾਂ ਤੇਰੀ ਭੈਣ ਹੋਵੇ ਜਾਂ ਤੇਰੀ ਭੂਆ ਦੀ ਕੁੜੀ ਹੋਵੇ ਜਾਂ ਤੇਰੀ ਆਪਣੀ ਬੇਟੀ ਹੋਵੇ, ਤੂੰ ਉਹਨੂੰ ਇੰਨੀ ਗੱਲ ਕਹਿ ਸਕਦੀ ਹੈ? ਨਹੀਂ ਕਹਿ ਸਕਦੀ। ਪਰ ਕਿਸੇ ਨਾ ਕਿਸੇ ਸਿਆਸਤ ਦੇ ਵਿੱਚ ਇਹ ਸਿਆਸਤ ਖੇਡੀ ਜਾ ਰਹੀ ਹੈ।
ਨੀਟੂ ਜੀ, ਨੀਟੂ ਜੀ, ਨੀਟੂ ਜੀ, ਉਹ ਕੁੜੀ ਦੀ ਸਪੋਰਟ ਕਰਨ ਵਾਲੇ ਤਾਂ ਬਥੇਰੇ ਨੇ ਕਰਾ।
ਉਹ ਉਹ ਕੁੜੀ ਵਿਚਾਰੀ ਬਹੁਤ ਸ਼ਰੀਫ ਹੈ, ਮੈਂ ਜਾਣਦਾ ਉਹਨੂੰ। ਨਹੀਂ ਮੈਂ ਹੂੰ
ਕੋਈ ਮੈਂ ਗੱਲ ਸੁਣੋ, ਕੋਈ ਨੌਕਰੀ ਦੇ ਰਿਹਾ ਵਾ, ਗੱਲ ਸੁਣੋ, ਕੋਈ ਕੁਛ ਦੇ ਰਿਹਾ ਵਾ। ਅਸਲ ਵਿੱਚ ਆਪਣੀ ਸਪੋਰਟ ਕਰਨ ਵਾਲੇ ਆਪਾਂ ਲੱਭੀਏ।
ਮੈਂ ਉਹੀ ਮੈਂ ਹੁਣ ਤੁਹਾਨੂੰ ਹੁਣੇ ਤੁਹਾਨੂੰ ਇੱਕ ਗੱਲ ਲਾਸਟ ਗੱਲ ਕਰ ਕਰ ਰਿਹਾ ਕਿ ਮੋਦੀ ਸਾਹਿਬ ਨੇ ਮੋਦੀ ਸਾਹਿਬ ਨੇ ਕਿਸੇ ਟਾਈਮ ਕਿਹਾ ਸੀ ਸੰਵਿਧਾਨ ਦੇ ਮੈਂ ਰਕਸ਼ਾ ਨੂੰ ਨਹੀਂ ਮੰਨਦਾ, ਤੇ ਮੈਂ ਵਾਰਾਣਸੀ ਫਾਰਮ ਭਰਨ ਗਿਆ ਮੋਦੀ ਸਾਹਿਬ ਦੇ ਪੀਐਮ ਦੇ ਖਿਲਾਫ, ਕਿਉਂ ਕਿ ਸਾਡੇ ਸੰਵਿਧਾਨ ਨੂੰ ਖਤਰਾ ਸੀ।
ਆਪਾਂ ਆਪਦੀ ਸਪੋਰਟ ਕਰਨ ਵਾਲੇ ਲੱਭੀਏ, ਕਿਉਂਕਿ ਹਾਂ, ਆਪਾਂ ਆਪਦੀ ਵਾਸਤੇ ਗੱਲ ਕਰੀਏ।
ਡਾਕਟਰ ਭੀਮ ਰਾਓ ਬਾਬਾ ਸਾਹਿਬ ਦੇ ਸੰਵਿਧਾਨ ਨੂੰ ਉਹਨੇ ਲਲਕਾਰਿਆ ਸੀਗਾ। ਮੈਂ ਉਸ ਟਾਈਮ ਤੇ ਵਿਰੋਧ ਕੀਤਾ ਉਸ ਗੱਲ ਦਾ। ਔਰ ਮੈਂ ਗੱਲ ਕਰਨਾ ਚਾਹੁੰਦਾ ਕਿ ਆਪਾਂ ਸਾਰੇ ਭਾਰਤ ਦੇਸ਼ ਦੇ ਵਾਸੀ ਹਾਂ ਔਰ ਹਿੰਦੁਸਤਾਨ ਦੇ ਵਾਸੀ ਹਾਂ, ਇਸ ਪੰਜਾਬ ਦੇ ਵਾਸੀ ਹਾਂ, ਸਾਰੇ ਸਾਡੀ ਮਦਦ ਕਰੋ, ਸਪੋਰਟ ਕਰੋ, ਕਿਉਂਕਿ ਅਗਲੇ ਇਲੈਕਸ਼ਨ ਮੈਂ ਲੜਨੇ, ਕਿਉਂਕਿ ਮੈਨੂੰ ਲੋਕਾਂ ਨੇ ਵੋਟਾਂ ਬਹੁਤ ਘੱਟ ਪਾਈਆਂ, ਮੈਂ ਬਹੁਤ ਜ਼ਿਆਦਾ ਥੱਲੇ ਲੱਗ ਗਿਆ। ਔਰ ਟੀਟੂ ਬਾਣੀਏ ਭਰਾ ਨੂੰ ਮੈਂ ਨਹੀਂ ਗੱਲ ਕਹੂੰਗਾ ਕਿ ਵੋਟਾਂ ਨਾ ਲੜ, ਕੋਈ ਫਿਲਮਾਂ ਫੁਲਮਾਂ ਐਂਗਲ ਦੇ ਵਿੱਚ ਆਈਏ ਤੇ ਕਿਸੇ ਤਰੀਕੇ ਨਾਲ ਆਪਣੀ ਗੱਲ ਮੁਕਾਈਏ।
ਨਹੀਂ ਨਹੀਂ, ਫਿਲਮਾਂ ਦਾ ਆਪਾਂ ਤਾਂ ਸਿਆਸਤ ਵਿੱਚ ਇੱਕ ਲ- ਲੜਾਂਗੇ, ਆਪਾਂ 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 ਸਿਆਸਤ ਵੀ ਲੜਾਂਗੇ।
ਆਪਾਂ ਦੋਨਾਂ ਨੇ ਫਿਲਮਾਂ ਲੜੀਆਂ ਨਹੀਂ, ਸਿਆਸਤ ਤੁਸੀਂ ਲੜੋ ਸਿਆਸਤ ਤੇ ਅਸੀਂ ਅਲਵਿਦਾ ਕਹਿ ਦਿੱਤੀ ਸਿਆਸਤ ਨੂੰ ਤੇ ਫਿਲਮਾਂ ਵੱਲ ਰੁਖ ਮੋੜਤਾ।
ਨਹੀਂ ਨਹੀਂ ਨਹੀਂ, ਇੱਕ ਹਾਂ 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 ਹਾਂ।
ਤੁਹਾਡਾ ਹੁਣ ਰੁਝਾਨ ਆਪਾਂ ਫਿਲਮਾਂ ਵੱਲ ਲੈ ਕੇ ਜਾਣਾ ਜੀ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ, ਬਹੁਤ ਜ਼ਿਆਦਾ ਲਾਈਕ ਤੋਂ ਸ਼ੇਅਰ ਸ਼ੇਅਰ ਕਰ ਦਿਓ ਜਿੱਥੇ ਵੀ ਪਹੁੰਚਦੀ ਮੇਰੀ ਵੀਡੀਓ। ਧੰਨਵਾਦ ਤੁਹਾਡਾ, ਪਰਮਾਤਮਾ ਰੱਬ ਚੜ੍ਹਦੀ ਕਲਾ ਵਿੱਚ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ।
ਜੈ ਮਾਂ ਚਿੰਤਪੁਰਨੀ, ਜੈਕਾਰਾ ਸ਼ੇਰਾਂ ਵਾਲੀ ਦਾ, ਬੋਲ ਸੱਚੇ ਦਰਬਾਰ ਕੀ ਜੈ।